ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ ਜਿਹੜੇ ਕਿ ਆਪਣੀ ਵੀਡੀਓ ਦੇਖ ਰਹੇ ਆ। ਅੱਜ ਕਿਸਾਨ ਵੀਰੋ, ਤੁਹਾਨੂੰ ਬਹੁਤ ਸਾਰੇ ਐਨੀਮਲ ਦਿਖਾਵਾਂਗੇ ਤੇ ਜਿਹੜੇ ਕਿ ਵਿਕਾਊ ਆ, ਪੰਜਾਬ ਦੇ ਵਿੱਚ ਆ, ਆਪਣੇ ਜ਼ਿਲ੍ਹਾ ਜਲੰਧਰ, ਪਿੰਡ ਮੱਲੀਆਂ ਖੁਰਦ। ਜਿਹੜੀ ਡੇਅਰੀ 'ਚੋਂ ਵੀਡੀਓ ਬਣਾ ਰਹੇ ਆ, ਡੇਅਰੀ ਦਾ ਨਾਮ ਹੈਗਾ ਆ madan_lal_dairy_farm। ਇੱਥੇ ਤੁਹਾਨੂੰ ਹਰੇਕ ਤਰ੍ਹਾਂ ਦੇ ਐਨੀਮਲ ਜਿਹੜੇ ਕਿ ਮਿਲ ਜਾਣਗੇ, ਜਿੱਦਾਂ ਕਿ ਤੁਸੀਂ ਦੇਖ ਰਹੇ ਆ ਵੱਛੀਆਂ, ਗਾਵਾਂ, ਹਰੇਕ ਬਰੀਡ ਦੇ ਐਨੀਮਲ ਇੱਥੇ ਹੈਗੇ ਇਹਨਾਂ ਦੇ ਕੋਲ ਫੋਰ ਸੇਲ ਵਾਸਤੇ। ਤੇ ਕੁਆਲਿਟੀ ਪਹਿਲਾਂ ਚੈੱਕ ਕਰ ਲਓ ਇੱਕ ਵਾਰੀ ਐਨੀਮਲਾਂ ਦੀ। ਸਾਰੇ ਐਨੀਮਲ ਤੁਹਾਨੂੰ ਘੁੰਮ ਕੇ ਇੱਕ ਵਾਰੀ ਦਿਖਾ ਦਿੰਦੇ ਆ। ਤੇ ਸੂਈਆਂ ਹੋਈਆਂ ਗਾਵਾਂ ਵੀ ਮਿਲ ਜਾਣਗੀਆਂ, ਬਹੁਤ ਸੋਹਣੀਆਂ ਸੁਨੱਖੀਆਂ। ਤੇ ਰਹੀ ਗੱਲ ਪਾਲਣ ਵਾਲੀਆਂ ਵੱਛੀਆਂ ਦੀ, ਜਿਹਦੀਆਂ ਦੀ ਡਿਮਾਂਡ ਅੱਜ ਕੱਲ੍ਹ ਕਾਫੀ ਚਰਚਾ ਦੇ ਵਿੱਚ ਆ, ਕਿਉਂਕਿ ਜੇ ਹੁਣ ਨਾ ਵੱਛੀਆਂ ਖਰੀਦੀਆਂ ਤੇ ਬਾਅਦ 'ਚੋਂ ਆਪਾਂ ਨੂੰ ਅਦਰ ਸਟੇਟ ਦੇ ਵਿੱਚ ਜਿਹੜੀਆਂ ਕਿ ਵੱਛੀਆਂ ਖਰੀਦਣ ਜਾਣਾ ਪੈਣਾ। ਬਾਕੀ ਵੱਛੀਆਂ ਸਾਰੀਆਂ ਟੌਪ ਬਰੀਡ ਦੀਆਂ ਆ, ਜਰਸੀ, ਐਚ ਐਫ ਔਰ ਐਰਸ਼ਾਇਰ। ਤੇ ਇੱਧਰ ਤੁਸੀਂ ਦੇਖ ਸਕਦੇ ਆ ਗੱਭਣ ਵੱਛੀਆਂ ਵੀ ਬਾਈ ਦੇ ਕੋਲ ਆ, ਬਹੁਤ ਸੋਹਣੀਆਂ। ਤੇ ਸਾਰੇ ਐਨੀਮਲ ਜਿਹੜੇ ਕਿ ਫਾਰਮ ਦੇ ਆ, ਕੁਆਲਿਟੀਆਂ ਕਰ ਲਓ ਚੈੱਕ। ਚਲੋ ਵੀਡੀਓ ਦੀ ਸ਼ੁਰੂਆਤ ਕਰਦੇ ਆ। ਪਹਿਲਾਂ ਜਿਹੜੇ ਇਹਨਾਂ ਦੇ ਕੋਲ ਤੁਹਾਨੂੰ ਦਿਖਾਵਾਂਗੇ ਕਿਸਾਨ ਵੀਰੋ, ਗਿਆਰਾਂ ਪਾਲਤੂ ਵੱਛੀਆਂ ਨੇ ਪਾਲਣ ਵਾਲੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਜਰਸੀ ਆ, ਨੌ ਐਚ ਐਫ ਆ, ਜਿਹਦੇ ਵਿੱਚ ਕਿ ਦੋ ਵਾਈਟ ਫੇਸ ਵਾਲੀਆਂ ਬਹੁਤ ਸੋਹਣੀਆਂ ਵੱਛੀਆਂ ਜਿਹੜੀਆਂ ਦੀ ਡਿਮਾਂਡ ਅੱਜ ਕੱਲ੍ਹ ਜ਼ਿਆਦਾ ਹੁੰਦੀ ਆ, ਤੇ ਇੱਕ ਐਰਸ਼ਾਇਰ ਨਸਲ ਦੀ ਵੱਛੀ ਵੀ ਆ। ਟੋਟਲ ਗਿਆਰਾਂ ਵੱਛੀਆਂ ਨੇ ਜੀ। ਤੇ ਇੱਕ ਗਾਂ ਸੂਈ ਹੋਈ ਬਹੁਤ ਸੋਹਣੀ, ਮਗਰ ਵੱਛੀ ਆ ਬਰੀਡ ਵਾਲੀ। ਫੇਸ ਕੁਆਲਿਟੀ ਕਰ ਲਓ ਚੈੱਕ। ਮੋਬਾਈਲ ਨੰਬਰ ਨੀਚੇ ਸਕਰੀਨ ਤੇ ਦਿੱਤਾ ਗਿਆ ਆ, ਜਿਹੜਾ ਜਿਹੜਾ ਵੀ ਜਿਹੜਾ ਜਿਹੜਾ ਨਗ ਲੈਣਾ ਚਾਹੁੰਦਾ ਆ ਕੰਟੈਕਟ ਕਰ ਸਕਦਾ ਆ। ਪਹਿਲਾ ਸੂਆ ਸੂਣ ਵਾਲੀ ਵਹਿੜ ਵੀ ਆ ਬਹੁਤ ਸੋਹਣੀ, ਦੰਦੋਂ ਚਾਰ ਦੰਦ ਆ, ਬਹੁਤ ਸੋਹਣੀ ਨਸਲ ਬਰੀਡ ਦੀ ਆ। ਇੱਕ ਆ ਦੋਂਦੀ ਖੀਰੀ ਵਹਿੜ, ਇਹ ਵੀ ਬਹੁਤ ਸੋਹਣੀ ਬਿਊਟੀ ਦੇ ਵਿੱਚ ਆ। ਫੇਸ ਕੁਆਲਿਟੀ ਕਰੋ ਚੈੱਕ। ਬਾਈ ਦੇ ਕੋਲ ਸੋਹਣੇ ਸੋਹਣੇ ਨਗ ਨੇ ਸਾਰੇ। ਤੇ ਇੱਕ ਆਹ ਵਹਿੜ ਖੀਰੀ ਆ ਦੰਦੋਂ, ਇਹ ਪੰਜਾਂ ਮਹੀਨਿਆਂ ਦੀ ਗੱਭਣ ਆ। ਇੱਕ ਆਹ ਵਹਿੜ ਆ, ਦੋ ਦੰਦ ਆ, ਫੁੱਲ ਹਾਈਟ ਦੇ ਵਿੱਚ ਆ, ਜਿਹਨੂੰ ਕਵਾਂਗੇ ਕਿ ਕੰਪੀਟੀਸ਼ਨ ਲੈਵਲ ਦੀ ਵਹਿੜ ਆ। ਹਾਈਟ ਲੈਂਥ ਚੈੱਕ ਕਰੋ। ਇਹ ਵੀਰੋ ਦੋ ਦੰਦ ਆ, ਸੱਤਾਂ ਮਹੀਨਿਆਂ ਦੀ ਗੱਭਣ ਆ। ਤੇ ਇੱਧਰ ਸੂਣ ਵਾਲੀਆਂ ਵਹਿੜੀਆਂ ਤਿੰਨੇ ਦੁੱਧ ਚਾਲੀ ਚਾਲੀ ਪਲੱਸ ਵਾਲੀ ਕਪੈਸਿਟੀ ਦੀਆਂ। ਆਹ ਵਹਿੜ ਪੈਂਤੀ ਪਲੱਸ ਮੰਨ ਲਓ ਤੇ ਦੂਜੀਆਂ ਵਹਿੜੀਆਂ ਦੋਨੇ ਚਾਲੀ ਚਾਲੀ। ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਪੂਰਾ ਦੇਖਣ ਲਈ, thank you.